ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ
ਜਿੰਦਾਬਾਦ! ਭਗਵੰਤ ਸਿੰਘ ਜੀ ਮਾਨ
ਜਿੰਦਾਬਾਦ! ਐਮਐਲਏ ਤਰਨਪ੍ਰੀਤ ਸਿੰਘ ਸੌਂਦ ਜਿੰਦਾਬਾਦ! ਐਮਐਲਏ ਤਰਨਪ੍ਰੀਤ ਸਿੰਘ ਸੌਂਦ ਸਰਦਾਰ ਭੁਪਿੰਦਰ ਸਿੰਘ ਸੌਂਦ
ਜਿੰਦਾਬਾਦ! ਜਿੰਦਾਬਾਦ!
ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਮਾਨ ਤੇਰੀ ਸੋਚ ਤੇ, ਭਗਵੰਤ ਮਾਨ ਤੇਰੀ ਸੋਚ ਤੇ, ਤਰਨਪ੍ਰੀਤ ਤੇਰੀ ਸੋਚ ਤੇ।
ਵਾਰਡ ਨੰਬਰ 6 ਦੇ ਵਿੱਚ ਗਲੀ ਨੰਬਰ 11 ਦਾ ਮੁਹੱਲੇ ਵਾਲਿਆਂ ਵੱਲੋਂ ਕਾਫੀ ਦੇਰ ਤੋਂ ਡਿਮਾਂਡ ਸੀ ਕਿ ਇਸ ਗਲੀ ਦਾ ਜਿਹੜਾ ਹੈ ਪੱਕੇ ਤੌਰ ਤੇ ਇਹਨੂੰ ਪੱਕਾ ਕੀਤਾ ਜਾਵੇ। ਬਹੁਤ ਦੇਰ ਤੋਂ ਮੰਗ ਸੀ। ਕੁਝ ਸਾਡੀ ਮਜਬੂਰੀ ਸੀ, ਕੁਝ ਸਾਡੇ ਜਿਹੜੇ ਆਪੋਜੀਸ਼ਨ ਹੈ ਉਹ ਟੈਂਡਰ ਖੋਲ੍ਹਣ ਦੇ ਵਿੱਚ ਸਾਨੂੰ ਬੜੀ ਦਿੱਕਤਾਂ ਕਰਦੀ ਸੀ। ਅਸੀਂ ਬਹੁਤ ਹੀ ਮਿਹਨਤ ਨਾਲ ਅਸੀਂ ਟੈਂਡਰ ਨੇਪਰੇ ਚਾੜ੍ਹਿਆ ਤੇ ਅਸੀਂ ਖੰਨੇ ਦੇ ਕਾਫੀ ਵਾਰਡਾਂ ਦੇ ਵਿੱਚ ਕੰਮ ਸ਼ੁਰੂ ਕੀਤਾ ਹੈ। ਜਿਹਦੇ ਵਿੱਚੋਂ ਇਸ ਗਲੀ ਦਾ ਵੀ ਅਸੀਂ ਅੱਜ ਉਦਘਾਟਨ ਕਰ ਰਹੇ ਹਾਂ। ਸੋ ਮੁਹੱਲਾ ਨਿਵਾਸੀਆਂ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਦਾ ਕਿ ਤੁਸੀਂ ਵੀ ਆਪਣਾ ਕੰਮ ਹੈ ਜਿਹੜਾ, ਠੇਕੇਦਾਰ ਨੇ ਤਾਂ ਆਪਣਾ ਕੰਮ ਕਰਨਾ ਹੀ ਕਰਨਾ ਹੈ, ਤੁਸੀਂ ਵੀ ਆਪਣਾ ਕੰਮ ਬੜੇ ਧਿਆਨ ਨਾਲ ਔਰ ਸੁਚੱਜੇ ਢੰਗ ਨਾਲ ਕਰਵਾਓ। ਕੋਈ ਮੇਰੇ ਲਾਇਕ ਸੇਵਾ ਹੋਵੇ, ਅਸੀਂ ਹਾਜ਼ਰ ਹਾਂ। ਅੱਜ ਇਹ ਅਸੀਂ ਦੂਸਰੀ ਗਲੀ ਦਾ ਉਦਘਾਟਨ ਕੀਤਾ ਹੈ। ਇਸ ਤੋਂ ਬਾਅਦ ਅਸੀਂ ਹੋਰ ਵੀ ਅੱਗੇ ਜਾਣਾ। ਸੋ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਆਮ ਆਦਮੀ ਪਾਰਟੀ
ਜਿੰਦਾਬਾਦ। ਅੱਜ ਭਗਵੰਤ ਮਾਨ ਸਰਕਾਰ ਦੇ ਵਿੱਚ ਖੰਨੇ ਦਾ ਵਿਕਾਸ ਜ਼ੋਰਾਂ ਤੇ ਚੱਲ ਰਿਹਾ ਹੈ। ਅੱਜ ਸਰਦਾਰ ਭੁਪਿੰਦਰ ਸਿੰਘ ਸੌਂਦ ਜੀ ਔਰ ਸਾਡੇ ਆਮ ਆਦਮੀ ਪਾਰਟੀ ਦੇ ਜੋ ਜਿਤਨੇ ਵੀ ਮੈਂਬਰ ਸਾਹਿਬਾਨ ਨੇ, ਉਹਨਾਂ ਨੇ ਵਾਰਡ ਨੰਬਰ 6 ਦੇ ਵਿੱਚ ਗਲੀ ਨੰਬਰ 11 ਦਾ ਤੇ ਗਲੀ ਨੰਬਰ 6 ਦਾ ਉਦਘਾਟਨ ਕੀਤਾ ਹੈ। ਔਰ ਇਸ ਦੇ ਨਾਲ ਜੋ ਪਿੰਡ ਵਾਲੇ, ਆਪਣੇ ਸ਼ਹਿਰ ਵਾਲੇ ਨੇ, ਉਹਨਾਂ ਦਾ ਬਹੁਤ ਬੜੇ ਖੁਸ਼ ਨੇ ਉਹ ਵੀ ਹਾਂ ਜੀ, ਇਹ ਬਹੁਤ ਦੇਰ ਬਾਅਦ ਇਸ ਗਲੀ ਦਾ ਭਾਗ ਜਾਗੇ ਨੇ ਇਹਦੇ ਤੋਂ। ਵਿਕਾਸ ਦੇ ਜੋ ਕੰਮ ਨੇ ਉਹ ਹਰ ਰੋਜ਼ ਨਵੇਂ ਤੋਂ ਨਵੇਂ ਚੱਲ ਰਹੇ ਨੇ। ਖੰਨੇ ਦੇ ਵਿੱਚ ਝੜੀ ਲੱਗੀ ਵਿਕਾਸ ਦੀ। ਔਰ ਜੋ ਆਉਣ ਵਾਲੀ ਜੋ ਲੋਕ ਸਭਾ ਦੀ ਹੈਗਾ ਇਲੈਕਸ਼ਨ ਹੋਣੇ ਨੇ, ਉਹਦੇ ਵਿੱਚ ਸਰਕਾਰ, ਲੋਕਾਂ ਨੇ ਸਾਨੂੰ ਸਾਡੇ ਕੰਮ ਦੇਖਦੇ ਹੋਏ ਸਾਡੇ ਜੋ ਵੋਟਾਂ ਨੇ ਸਾਡੀ ਸਰਕਾਰ ਦੇ ਜੋ ਨੁਮਾਇੰਦੇ ਹੋਣਗੇ ਉਹਨਾਂ ਨੂੰ ਪਾਉਣਗੇ। ਹਾਂਜੀ। ਅੱਜ ਸਾਡੇ ਨੀਟਾ ਜੀ ਐਮਸੀ ਜੀ, ਐਮਸੀ ਉਹਨਾਂ ਦੀ ਵਾਰਡ ਦੇ ਵਿੱਚ, ਵਾਰਡ ਨੰਬਰ 6 ਦੇ ਵਿੱਚ ਗਲੀ ਨੰਬਰ 11 ਦਾ ਅਸੀਂ ਜੋ ਟਾਈਲਾਂ ਲਾਉਣ ਦਾ ਉਦਘਾਟਨ ਹੈ ਉਹ ਬੜੇ ਜ਼ੋਰਾਂ ਸ਼ੋਰਾਂ ਨਾਲ ਕੀਤਾ ਹੈ। ਇਹ ਜੋ ਉਦਘਾਟਨ ਹੈ ਸਰਦਾਰ ਤਰਨਪ੍ਰੀਤ ਸੌਂਦ ਜੀ ਦੇ ਫਾਦਰ ਸਾਹਿਬ ਸਰਦਾਰ ਭੁਪਿੰਦਰ ਸਿੰਘ ਜੀ ਨੇ ਆਪਣੇ ਕਰ ਕਮਲਾਂ ਨਾਲ ਕੀਤਾ।
ਇਸ ਮੌਕੇ ਮਹੱਲਾ ਨਿਵਾਸੀ ਤੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਰਕਰ ਸੀ, ਸਾਡੇ ਹਰਪ੍ਰੀਤ ਪ੍ਰਿੰਸ ਜੀ ਜਾਂ ਵਾਰਡ ਇੰਚਾਰਜ, ਉਹ ਸਾਰੇ ਅਹੁਦੇਦਾਰ ਇਸ ਮੌਕੇ ਤੇ ਉਰੇ ਹਾਜ਼ਰ ਸੀ ਤੇ ਮਹੱਲਾ ਨਿਵਾਸੀ ਇਸ ਗੱਲੋਂ ਬਹੁਤ ਖੁਸ਼ ਨੇ ਕਿ ਅੱਜ ਬਹੁਤ ਭਾਗਾਂ ਵਾਲਾ ਦਿਨ ਚੜ੍ਹਿਆ ਕਿ ਸਾਡਾ ਜੋ ਉਦਘਾਟਨ ਹੈ ਔਰ ਬੜੀ ਜਲਦੀ ਜਿਹੜਾ ਕੰਮ ਹੈਗਾ ਇਹ ਨੇਪਰੇ ਚਾੜ੍ਹਿਆ ਜਾਊਗਾ, ਤਾਂ ਕਿ ਜੋ ਮਹੱਲਾ ਨਿਵਾਸੀ ਨੇ ਉਹ ਇਸ ਜੋ ਗਲੀ ਦੇ ਵਿੱਚ ਟਾਈਲਾਂ ਲੱਗਣੀਆਂ ਨੇ ਉਸ ਦਾ ਆਨੰਦ ਮਾਣਨਗੇ। ਤੇ ਮੈਂ ਜ਼ਿਆਦਾ ਕੋਈ ਨਾ ਕਹਿੰਦਾ ਹੋਇਆ ਇੱਕ ਵਾਰ ਫੇਰ ਮੈਂ ਕਹਿੰਦਾ ਕਿ ਭਗਵੰਤ ਮਾਨ ਜੀ ਦਾ, ਤਰਨਪ੍ਰੀਤ ਸੌਂਦ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜੋ ਲਗਾਤਾਰ ਦਿਨ ਰਾਤ ਇਹ ਉਦਘਾਟਨ ਕਰਦੇ ਨੇ ਔਰ ਕੰਮ ਜਿਹੜੇ ਨੇ ਉਹ ਆਪਣੀ ਸੁਪਰਵਿਜ਼ਨ ਦੇ ਵਿੱਚ ਚੱਲ ਰਹੇ ਨੇ। ਮੈਂ ਆਮ ਆਦਮੀ party Kulwant Singh, incharge MLA office Khanna.
ਹਾਂਜੀ ਅਵਤਾਰ ਜੀ, ਜਿਹੜਾ ਅੱਜ ਗਲੀਆਂ ਦਾ ਉਦਘਾਟਨ ਹੋ ਰਿਹਾ, ਕੀ ਕਹਿੰਦੇ ਉਹਨਾਂ ਬਾਰੇ?
ਸਰ, ਬੜੀ ਖੁਸ਼ੀ ਦੀ ਗੱਲ ਆ, ਪੂਰੇ ਸਟੇਟ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਭਗਵੰਤ ਮਾਨ ਜੀ ਦੀ ਸਰਕਾਰ ਆ ਜਿਹੜੀ, ਉਹ ਹਲਕਾ ਖੰਨਾ ਦੇ ਵਿੱਚ ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਇੰਨੇ ਜੋਸ਼ੋ ਖਰੋਸ਼ ਦੇ ਨਾਲ, ਕਿਉਂਕਿ ਹਲਕੇ ਦੇ ਲੋਕਾਂ ਨੇ ਇੰਨਾ ਪਿਆਰ ਦਿੱਤਾ, ਇੰਨਾ ਪਿਆਰ ਦਿੱਤਾ ਐਮਐਲਏ ਸਾਹਿਬ ਨੂੰ, ਸਰਦਾਰ ਤਰਨਪ੍ਰੀਤ ਸਿੰਘ ਜੀ ਸੌਂਦ ਨੂੰ, ਉਹ ਉਸੇ ਰਫ਼ਤਾਰ ਦੇ ਨਾਲ ਕੰਮ ਸ਼ੁਰੂ ਕਰਵਾਏ ਹੋਏ ਆ। ਸ਼ਹਿਰਾਂ ਦੇ ਵਿੱਚ ਬੜੀ ਤੇਜ਼ ਰਫ਼ਤਾਰ ਦੇ ਨਾਲ ਕੰਮ ਸ਼ੁਰੂ ਹੋਏ ਹੋਏ ਆ। ਅੱਜ 6 ਨੰਬਰ ਵਾਰਡ ਦੇ ਵਿੱਚ ਗਲੀ ਨੰਬਰ 9 ਤੇ ਗਲੀ ਨੰਬਰ 11 ਦਾ ਉਦਘਾਟਨ ਸਰਦਾਰ ਸੌਂਦ ਸਾਹਿਬ ਜੀ ਨੇ ਕੀਤਾ, ਉਹਨਾਂ ਦੇ ਪਿਤਾ ਜੀ ਨੇ ਕੀਤਾ। ਸੋ ਜਿਹੜੇ ਇਹ ਵਿਕਾਸ ਦੇ ਕੰਮ ਨੇ, ਇਹ ਲਗਾਤਾਰ ਇਸੇ ਤਰ੍ਹਾਂ ਚੱਲਦੇ ਰਹਿਣਗੇ, ਇਸੇ ਤਰ੍ਹਾਂ ਪਬਲਿਕ ਦਾ ਸਹਿਯੋਗ ਮਿਲਦਾ ਰਹੂਗਾ, ਕਿਉਂਕਿ ਡਿੱਕੇ ਬੜੇ ਲੱਗੇ ਨੇ। ਤੁਹਾਨੂੰ ਵੀ ਪਤਾ, ਸ਼ਹਿਰ ਵਾਸੀਆਂ ਨੂੰ ਪਤਾ, ਜਦੋਂ ਵੀ ਟੈਂਡਰ ਖੋਲ੍ਹਣ ਦੀ ਵਾਰੀ ਆਉਂਦੀ ਤੇ ਕੋਈ ਨਾ ਕੋਈ, ਕੋਈ ਨਾ ਕੋਈ ਡਿੱਕਾ ਦੂਸਰੀਆਂ ਪਾਰਟੀਆਂ ਆ ਕੇ ਲਾ ਦਿੰਦੀਆਂ ਸੀ। ਪਰ ਹੁਣ ਜਿਹੜਾ ਹੈਗਾ ਇਹ ਕੰਮ ਸੁਚੱਜੇ ਢੰਗ ਦੇ ਨਾਲ ਚੱਲ ਰਹੇ ਆ, ਚੱਲ ਪਏ ਆ ਤੇ ਬਹੁਤ ਜਲਦੀ ਜਿਹੜੇ ਹੋਰ ਰਹਿੰਦੇ ਕੰਮ ਵੀ ਨੇ ਉਹ ਪੂਰੇ ਕੀਤੇ ਜਾਣ।
ਦੇਖੋ, ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਦਾ ਧੰਨਵਾਦ ਕਰਦੇ ਹਾਂ ਅਸੀਂ, ਜਿਹੜੇ ਸਮੇਂ-ਸਮੇਂ ਉੱਤੇ ਲੋਕਾਂ ਦੀਆਂ ਜਿੱਥੇ ਮੁਸ਼ਕਲਾਂ ਨੂੰ ਉਜਾਗਰ ਕਰਦੇ ਨੇ, ਉੱਥੇ ਸਰਕਾਰ ਵੱਲੋਂ ਕੀਤੇ ਜਾ ਰਹੇ ਚੰਗੇ ਉਪਰਾਲਿਆਂ ਨੂੰ, ਵਿਕਾਸ ਕਾਰਜਾਂ ਨੂੰ ਲੋਕਾਂ ਤੱਕ ਲੈ ਕੇ ਜਾਂਦੇ ਨੇ, ਪੈਗਾਮ ਦਿੰਦੇ ਨੇ। ਸੂਬੇ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਸਾਡੇ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਨਿਰੰਤਰ ਵਿਕਾਸ ਕਾਰਜਾਂ ਨੂੰ ਅੱਗੇ ਲੈ ਕੇ ਜਾ ਰਹੀ ਹੈ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਇਹ ਪਹਿਲੀ ਸਰਕਾਰ ਹੈ ਜਿਸ ਨੇ ਵਾਅਦੇ ਨਹੀਂ ਕੀਤੇ, ਗਰੰਟੀਆਂ ਦਿੱਤੀਆਂ ਤੇ ਗਰੰਟੀਆਂ ਨੂੰ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਹੈ। ਜਿਸ ਤਰ੍ਹਾਂ ਕਿ ਸਿੱਖਿਆ ਦੇ ਖੇਤਰ ਦੇ ਵਿੱਚ ਜੋ ਇੱਕ ਲਹਿਰ ਉੱਠ ਖੜ੍ਹੀ ਹੈ, ਜੋ ਤਰੱਕੀ ਕੀਤੀ ਹੈ, ਜੋ ਸਰਕਾਰ ਵੱਲੋਂ ਆਮ ਬੱਚਿਆਂ ਨੂੰ, ਖਾਸ ਬੱਚਿਆਂ ਨੂੰ, ਜਿਨ੍ਹਾਂ ਨੂੰ ਦੋ ਸ਼੍ਰੇਣੀਆਂ 'ਚ ਲੋਕਾਂ ਨੇ ਵੰਡਿਆ ਹੋਇਆ ਸੀ ਪਿਛਲੀਆਂ ਸਰਕਾਰਾਂ ਨੇ, ਸਿਆਸਤਦਾਨਾਂ ਨੇ, ਇਹਨਾਂ ਨੇ ਭੇਦਭਾਵ ਮਿਟਾਇਆ ਤੇ ਲੋਕਾਂ ਨੂੰ ਚੰਗੀ ਸਿੱਖਿਆ ਦੇਣ ਲਈ, ਚੰਗੀ ਐਜੂਕੇਸ਼ਨ ਦੇਣ ਲਈ ਬੜੇ ਵਧੀਆ ਲੋੜੀਂਦੇ ਪ੍ਰਬੰਧ ਕੀਤੇ ਗਏ ਨੇ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੈ ਜਿਸ ਦੇ ਵਿੱਚ ਲੋਕਾਂ ਨੇ ਮੁੱਢਲੀਆਂ ਸਿਹਤ ਸਹੂਲਤਾਂ ਦੇਣ ਲਈ ਬਹੁਤ ਸ਼ਾਨਦਾਰ ਜਿਹੜੇ ਕਿ ਨੇ ਆਪਣੇ ਕਲੀਨਿਕ ਬਣਾਏ ਗਏ ਨੇ। ਪੂਰੇ ਪੰਜਾਬ ਦੇ ਵਿੱਚ ਆਪਣਾ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਵਧੀਆ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ, ਫ੍ਰੀ ਟੈਸਟ ਹੋ ਰਹੇ ਨੇ, ਫ੍ਰੀ ਦਵਾਈਆਂ ਦਿੱਤੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਸੂਬੇ ਦੇ ਸਰਬਪੱਖੀ ਵਿਕਾਸ ਲਈ ਸ਼ਹਿਰਾਂ ਪਿੰਡਾਂ ਦੇ ਵਿੱਚ ਵਿਕਾਸ ਕਾਰਜਾਂ ਦੀ ਇੱਕ ਲਹਿਰ ਉੱਠ ਖੜ੍ਹੀ ਹੈ। ਸਰਬਪੱਖੀ ਵਿਕਾਸ ਵੱਲ ਸੂਬੇ ਦੀ ਆਮ ਆਦਮੀ ਪਾਰਟੀ ਵੱਲੋਂ ਬਹੁਤ ਲੋੜੀਂਦਾ ਧਿਆਨ ਦਿੱਤਾ ਜਾ ਰਿਹਾ, ਵਧੀਆ ਧਿਆਨ ਦਿੱਤਾ ਜਾ ਰਿਹਾ। ਮੈਨੂੰ ਅੱਜ ਸੱਦਾ ਮਿਲਿਆ ਤੇ ਮੈਂ ਇਸ ਅੱਜ ਜਿਹੜੇ ਵਿਕਾਸ ਕਾਰਜ ਨੇ ਇਹਦੇ ਵਿੱਚ ਸ਼ਰੀਕ ਹੋਇਆ। ਬੜੀ ਖੁਸ਼ੀ ਹੋਈ ਹੈ ਕਿ ਲੋਕਾਂ ਨੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ ਹੈ। ਇਹਨਾਂ ਇਲਾਕਿਆਂ ਦੇ ਵਿੱਚ ਜਿੱਥੇ ਤੁਸੀਂ ਕਵਰੇਜ ਕਰਨ ਆਏ ਹੋ, ਲੋਕਾਂ ਦਾ ਕਹਿਣਾ ਹੈ ਕਿ ਬੜੀ ਦੇਰ ਤੋਂ ਇਹਨਾਂ ਇਲਾਕਿਆਂ ਨੂੰ ਅਣਗੌਲਿਆ ਕੀਤਾ ਗਿਆ ਸੀ ਤੇ ਮੈਂ ਧੰਨਵਾਦ ਕਰਦਾ ਸਾਡੇ ਹਲਕਾ ਵਿਧਾਇਕ ਸਰਦਾਰ ਤਰਨਪ੍ਰੀਤ ਸਿੰਘ ਸੌਂਦ ਦੀ ਸੁਚੱਜੀ ਅਗਵਾਈ ਦਾ, ਜਿਨ੍ਹਾਂ ਦੀ ਸੁਚੱਜੀ ਅਗਵਾਈ ਦੇ ਵਿੱਚ ਅੱਜ ਵੱਖ-ਵੱਖ ਦੋ ਵਾਰਡਾਂ ਦੇ ਵਿੱਚ ਜਿਹੜੇ ਹੈਗੇ ਆ ਗਲੀਆਂ ਦਾ ਉਦਘਾਟਨ ਕੀਤਾ ਹੈ ਤੇ ਉਦਘਾਟਨ ਕਰਨ ਦਾ ਜਿਹੜਾ ਹੈਗਾ ਆਰੰਭ ਉਹਨਾਂ ਦੇ ਸਤਿਕਾਰਯੋਗ ਪਿਤਾ ਸਰਦਾਰ ਭੁਪਿੰਦਰ ਸਿੰਘ ਜੀ ਸੌਂਦ ਅਤੇ ਪਾਰਟੀ ਦੇ ਹੋਰ ਆਗੂ ਆਏ ਨੇ। ਵੱਡੀ ਗਿਣਤੀ ਦੇ ਵਿੱਚ ਇਲਾਕਾ ਵਾਸੀ ਪਤਵੰਤੇ ਹਾਜ਼ਰ ਨੇ। ਇੱਕ ਵਿਕਾਸ ਦੀ ਲਹਿਰ ਹੀ ਹੈ, ਇਹ ਸੱਚਮੁੱਚ ਦਾ ਵਿਕਾਸ ਹੈ ਜਿਸ ਨੂੰ ਅਮਲੀ ਜਾਮਾ ਪਹਿਨਾਇਆ ਜਾ ਰਿਹਾ ਹੈ ਤੇ ਆਸ ਕਰਦਾ ਕਿ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਹ ਵਿਕਾਸ ਕਾਰਜ ਨਿਰੰਤਰ ਜਾਰੀ ਰਹਿਣਗੇ ਤੇ ਲੋਕਾਂ ਵਿੱਚ ਜੋ ਹਮਦਰਦੀ, ਜੋ ਖੁਸ਼ੀ ਦੀ ਲਹਿਰ ਹੈ, ਉਹਨੂੰ ਦੇਖ ਕੇ ਇਹੋ ਮਹਿਸੂਸ ਹੁੰਦਾ ਹੈ ਕਿ ਲੋਕ ਆਮ ਆਦਮੀ ਪਾਰਟੀ ਦੀ ਜਿਹੜੀਆਂ ਨੀਤੀਆਂ ਨੇ ਉਹ ਤੋਂ ਖੁਸ਼ ਨੇ। ਅਕਾਲ ਪੁਰਖ ਅੱਗੇ ਅਰਦਾਸ ਹੈ ਕਿ ਵਿਕਾਸ ਕਾਰਜ ਇਸੇ ਤਰ੍ਹਾਂ ਜਾਰੀ ਰਹਿਣ ਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਿੱਚ ਤੇ ਸਾਡੇ ਹਲਕਾ ਵਿਧਾਇਕ ਤਰਨਪ੍ਰੀਤ ਸਿੰਘ ਸੌਂਦ ਜੀ ਦੀ ਯੋਗ ਅਗਵਾਈ ਦੇ ਵਿੱਚ ਖੰਨਾ ਹਲਕਾ ਵਿਕਾਸ ਦੀਆਂ ਬੁਲੰਦੀਆਂ ਨੂੰ ਛੂਹੇ, ਇਹ ਮੇਰੀ ਅਰਦਾਸ ਹੈ। ਮੈਂ ਸਮੂਹ ਇਲਾਕਾ ਵਾਸੀਆਂ ਦੀ ਚੜ੍ਹਦੀ ਕਲਾ, ਤੰਦਰੁਸਤੀ ਦੀ ਕਾਮਨਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਮੈਮ, ਕੀ ਨਾਮ ਹੈ?
14 ਮਾਰਚ ਨੂੰ ਸਾਡੀ ਗਲੀ ਹਿਮਾਲਿਆ ਪਬਲਿਕ ਸਕੂਲ ਵਾਲੀ, ਜਿਹੜੀ ਕਿ ਬਹੁਤ ਲੰਬੇ ਸਮੇਂ ਤੋਂ ਨਹੀਂ ਬਣੀ ਸੀ, ਪਰ ਇਹ ਵੀ ਕਹਿ ਸਕਦੇ ਹਾਂ ਕਿ ਅਸੀਂ ਬਹੁਤ ਸੰਘਰਸ਼ ਵੀ ਕੀਤਾ ਇਹਦੇ ਲਈ ਤੇ ਐਮਐਲਏ ਸਾਹਿਬ ਤੱਕ ਪਹੁੰਚੇ ਤੇ ਮਿਊਨਿਸਪਲ ਕਮੇਟੀ ਈਓ ਸਾਹਿਬ ਨੂੰ ਵੀ ਬੇਨਤੀ ਕੀਤੀ ਤੇ ਅੱਜ ਐਮਐਲਏ ਸਾਹਿਬ ਨੇ ਸਾਡੀ ਇਸ ਗਲੀ ਦਾ ਉਦਘਾਟਨ ਕੀਤਾ ਹੈ ਤੇ ਉਮੀਦ ਆ ਵੀ ਜਲਦੀ ਇਹ ਦੋਨੋਂ ਗਲੀਆਂ ਸਾਡੀਆਂ ਬਣ ਜਾਣਗੀਆਂ। ਮੈਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੀ ਗਲੀ ਦੇ ਨਿਵਾਸੀਆਂ ਵੱਲੋਂ ਤੇ ਆਪਣੇ ਵੱਲੋਂ, ਤੇ ਅੱਗੇ ਤੋਂ ਵੀ ਇਹੀ ਚਾਹੁੰਦੀ ਹਾਂ ਕਿ ਜਲਦੀ ਇਹ ਹੋ ਜਾਵੇ, ਛੇਤੀ ਖਤਮ ਹੋ ਜਾਵੇ ਤੇ ਅਸੀਂ ਸਾਰੇ ਸੌਖੇ ਹੋ ਜਾਈਏ। ਧੰਨਵਾਦ, thank you.
ਇਹਦਾ ਬਹੁਤ ਅਸੀਂ ਧੰਨਵਾਦੀ ਕਰਦੇ ਹਾਂ ਸੌਂਦ ਸਾਹਿਬ ਦਾ, ਸੌਂਦ ਸਾਹਿਬ ਦੇ ਫਾਦਰ ਦਾ ਜੀ, ਜਿਨ੍ਹਾਂ ਨੇ ਸਾਡਾ ਬਹੁਤ ਦੇਰ ਦਾ ਕੰਮ ਅਟਕਿਆ ਪਿਆ ਸੀਗਾ। ਬਹੁਤ ਬੁਰਾ ਹਾਲ ਸੀ, ਬਰਸਾਤਾਂ ਕਾਰਨ ਬਹੁਤ ਉਰੇ ਸਲਿੱਪਰੀ ਸੀ, ਬਹੁਤ ਪਰੇਸ਼ਾਨ ਸੀਗੇ ਅਸੀਂ। ਅੱਜ ਬਹੁਤ ਦਿਨ ਖੁਸ਼ੀ ਵਾਲਾ ਸਾਡੇ ਲਈ, ਸਾਡਾ ਕੰਮ ਹੋ ਰਿਹਾ ਗਲੀਆਂ ਦਾ ਹੈ।
ਅਸੀਂ ਤਹਿ ਦਿਲੋਂ ਤਰਨਪ੍ਰੀਤ ਸਿੰਘ ਸੌਂਦ ਦੇ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਸਾਡੀ ਚਿਰੋਕੀ ਮੰਗ ਨੂੰ ਬੂਰ ਲਾਇਆ ਹੈ। ਅੱਜ ਉਹਨਾਂ ਦੇ ਪਿਤਾ ਜੀ ਸਰਦਾਰ ਭੁਪਿੰਦਰ ਸਿੰਘ ਜੀ ਇੱਥੇ ਸਪੈਸ਼ਲ ਉਦਘਾਟਨ ਕਰਨ ਆਏ ਹੈ। ਸਾਡੀ ਬਹੁਤ ਦਿਨਾਂ ਦੀ ਮੰਗ ਸੀ, ਬਹੁਤ ਦੇਰ ਦੀ ਮੰਗ ਸੀ, ਜਿਹਨੂੰ ਅੱਜ ਬੂਰ ਪਿਆ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਸਰਦਾਰ ਜੀ ਇੱਥੇ ਆ ਕੇ ਉਦਘਾਟਨ ਕਰ ਰਹੇ ਇਹਨਾਂ ਨੇ। ਅਸੀਂ ਤਹਿ ਦਿਲੋਂ ਸਰਦਾਰ ਜੀ ਦਾ ਬਹੁਤ ਧੰਨਵਾਦੀ ਹਾਂ। ਸਾਰਾ ਨਗਰ ਇੱਥੇ ਜਿਹੜਾ ਸਾਰਾ ਏਰੀਆ ਬਹੁਤ ਧੰਨਵਾਦੀ ਹੈ। Thank you.
Aam Aadmi party ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!